ਪਿਛਲੇ ਦਿਨ ਭਾਜਪਾ ਦੇ ਵਿੱਚ ਤਾਜ਼ੇ-ਤਾਜ਼ੇ ਗਏ ਰਮਨੀਤ ਬਿੱਟੂ ਨੇ ਕਿਸਾਨ ਸੰਗਠਨਾਂ ਦੇ ਉੱਤੇ ਔਰ ਖਾਸ ਕਰਕੇ ਆ ਚੱਲ ਰਹੇ ਅੰਦੋਲਨ ਦੇ ਅੰਦੋਲਨਕਾਰੀਆਂ ਦੇ ਉੱਤੇ ਸਵਾਲ ਕੀਤਾ ਹੈ ਉਹਨਾਂ ਦੇ ਇੱਕ ਬਿਆਨ ਦਿੱਤਾ ਹੈ ਇਹ ਕਿਹਾ ਕਿ ਜੇਕਰ ਕਿਰਪਾਨਾ ਪਾ ਕੇ ਤੁਸੀਂ ਦਿੱਲੀ ਜਾਓਗੇ ਤਾਂ ਤੁਹਾਨੂੰ ਕੋਈ ਦਿੱਲੀ ਨਹੀਂ ਜਾਣ ਦੇਗਾ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਰਵਨੀਤ ਬਿੱਟੂ ਜੀ ਤੁਸੀਂ ਆਪਦੀ ਮਾਨਸਿਕਤਾ ਕਲੀਅਰ ਕਰਤੀ ਹੈ ਤੁਸੀਂ ਦੱਸ ਤਾਂ ਕਿ ਅਸੀਂ ਦੇਸ਼ ਦੇ ਅੰਦਰ ਅੰਮ੍ਰਿਤਧਾਰੀ ਸਿੱਖਾਂ ਦੇ ਨਾਲ ਸਾਡੀ ਕੀ ਕੀ ਸਾਡੀ ਨਫ਼ਰਤ ਹੈ ਤੁਹਾਡਾ ਨਫ਼ਰਤ ਨਜ਼ਰ ਆ ਰਹੀ ਹੈ ਜਿਹੜੀ ਸੋਚ ਨੂੰ ਲੈ ਕੇ ਤੁਸੀਂ ਚੱਲ ਰਹੇ ਹੋ ਇਸ ਵਿਅਕਤੀ ਨੂੰ ਇਹਦੇ ਕਿਸਾਨਾਂ ਪ੍ਰਤੀ ਇਹ ਵੀ ਗੱਲ ਕਹੀ ਹੈ ਕਿ ਫਰਜੀ ਜੱਥੇ ਬੰਦੀਆਂ ਬਣ ਗਈਆਂ ਮਿੱਟੂ ਜੀ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕਿ ਭਾਈ ਸਾਡੀਆਂ ਜੱਥੇ ਬੰਦੀਆਂ ਬਣੀਆਂ ਨੇ ਬਹੁਤ ਬਣੀਆਂ ਨੇ ਕੋਈ ਸ਼ੱਕ ਨਹੀਂ ਲੇਕਿਨ ਅਸੀਂ ਥਿਸ ਦਿਨ ਥਿਸ ਦਿਨ ਤੁਸੀਂ ਤੇਰੀ ਸਰਕਾਰ ਨੇ ਸਾਡੇ ਤੇ ਗੋਲੀਆਂ ਚਲਾਈਆਂ ਸਾਡਾ ਨੌਜਵਾਨ ਸ਼ਹੀਦ ਕੀਤਾ ਔਰ ਤੁਹਾਡੇ ਤੋਂ ਸਵਾਲ ਪੁੱਛਣ ਦੇ ਲਈ ਤੁਹਾਡੇ ਵਿਰੋਧ ਦੇ ਵਿੱਚ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਉਹ ਤੁਹਾਨੂੰ ਸਾਡੇ ਤੇ ਗੋਲੀਆਂ ਚਲਾਉਣ ਦਾ ਦੇਸ਼ ਦੇ ਕਿਸਾਨਾਂ ਨੇ ਸਬਕ ਸਿਖਾਇਆ ਇਹ ਕਲੀਅਰ ਹੈ ਇਹ ਤੋਂ ਸਪਸ਼ਟ ਹੁੰਦਾ ਹੈ ਕਿ ਸਾਡੇ ਵਿਚਾਰ ਧਾਰਕ ਤਰੀਕਿਆਂ ਦੇ ਨਾਲ ਅਸੀਂ ਵੱਖਰੇ ਹੋ ਸਕਦੇ ਹਾਂ ਕੋਈ ਸੋਚ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਮੈਂ ਅੰਦੋਲਨ ਕਰਦਾ ਉਹ ਦੂਸਰੇ ਵੀਰ ਨੂੰ ਠੀਕ ਨਾ ਲੱਗੇ ਜਿਸ ਤਰੀਕੇ ਨਾਲ ਉਹ ਵੀਰ ਕਰਦਾ ਹੋਵੇ ਉਹ ਮੈਨੂੰ ਠੀਕ ਨਾ ਲੱਗੇ ਇਹ ਵਿਚਾਰਧਾਰਾ ਹੈ ਇਹ ਫਰਕ ਹੋ ਸਕਦੇ ਨੇ ਜਾਂ ਮੈਂ ਕਿਸੇ ਦਾ ਅੰਦੋਲਨ ਕਰਨਾ ਚਾਹਣਾ ਮੇਰੀ ਡੇਟ ਫਿੱਟ ਨਾ ਆਵੇ ਸਾਡਾ ਟਾਈਮ ਫਿਕਸ ਨਾ ਹੋਵੇ ਉਹਦੇ 'ਚ ਫਰਕ ਪੈ ਸਕਦੇ ਨਹੀਂ ਲੇਕਿਨ ਕਿਸਾਨੀ ਤੇ ਜਦੋਂ ਵੀ ਵਾਰ ਹੋਏਗਾ ਸਾਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਇੱਕ ਹੋਣਗੀਆਂ ਕਿ ਜੋ ਟੋਣਗੀਆਂ ਇਹ ਤੁਸੀਂ ਦੇਖ ਲਿਆ ਪਿੱਛੇ ਦੇਸ਼ ਦੇ ਕਿਸਾਨਾਂ ਨੇ ਤੁਹਾਨੂੰ ਉਹ ਸਬਕ ਸਿਖਾਉਣ ਦਾ ਕੰਮ ਕੀਤਾ ਹੈ ਸੋ ਦੂਜੇ ਪੱਖ ਤੋਂ ਮੈਂ ਇਹ ਕਹਿਣਾ ਚਾਹਣਾ ਹੈ ਕਿ ਨੀਤ ਬਿੱਟੂ ਜੀ ਤੁਸੀਂ ਕੀ ਕਰ ਰਹੇ ਹੋ ਆਪਸ ਵਿੱਚ ਆ ਵੇਖਿਆ ਮੈਸੇਪ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਇਹ ਪੋਲਿਟਿਕਲ ਗੱਲ ਹੈ ਤੁਸੀਂ ਆਪ ਸੋਚ ਕੀ ਕਰਦੇ ਫਿਰ ਤੋ ਕਰਦੇ ਫਿਰੋ ਲੇਕਿਨ ਜਿਹੜਾ ਤੂੰ ਕਿਸਾਨਾਂ ਤੇ ਕਿਸਾਨ ਜਥੇਬੰਦੀਆਂ ਤੇ ਸਵਾਲ ਚੁੱਕਿਆ ਤੇ ਤੇਰੇ ਤੇ ਗੱਲ ਦਾ ਜਵਾਬ ਦੇਣਾ ਮਨਦਾ ਮਜਬੂਰੀ ਬਸ ਦੇ ਰਹੇ ਆ ਕਿ ਭਾਈ ਆ ਤੇਰੀ ਇਹ ਕਾਰਡੀਓ ਵੈਗਲ ਹੋ ਰਹੀ ਸੀ ਜਿਹਦੇ ਵਿੱਚ ਤੂੰ ਕਿਸੇ ਲੀਡਰ ਨੂੰ ਭਾਜਪਾ ਜੁਆਇਨ ਕਰਾਉਣ ਵਾਸਤੇ ਕਹਿ ਰਿਹਾ ਹੈ ਤੇ ਉੱਥੇ ਤੇਰੀ ਤੇਰੀ ਇੱਕ ਦੂਜੇ ਦੇ ਨਾਲ ਨਫ਼ਰਤ ਹੈ ਜਿਹੜੀ ਤੇਰੀ ਉਹ ਆਡੀਓ ਦੱਸ ਰਹੀ ਹੈ ਤੇਰੇ ਚ ਕਿੰਨੀ ਨਫ਼ਰਤ ਹੈ ਇੱਕ ਦੂਜੇ ਬਰਤੀ ਜਿੱਥੇ ਤੂੰ ਚੜਿਆ ਗਿਆ ਉੱਥੇ ਕਿਹੜਾ ਸਭ ਅੱਛਾ ਤੇਰੇ ਲਈ ਤੇ ਜਿੱਥੇ ਪਿੱਛੇ ਸੀ ਉੱਥੇ ਵੀ ਇਹੀ ਕੁੱਝ ਹੀ ਉਹ ਕਾਦੇ ਲਈ ਭਾਈ ਉਹ ਪਿਆਰੋ ਤੁਹਾਡੀ ਲੜਾਈ ਕੁਰਸੀ ਦੀ ਹੈ ਤੁਸੀਂ ਕੁਰਸੀ ਪਿੱਛੇ ਕੁਰਸੀ ਪਿੱਛੇ ਜਿਹੜਾ ਦਾਦਾ ਜਿਹੜੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਰਹਿ ਗਿਆ ਹੋਵੇ ਉਸ ਪਾਰਟੀ ਨੂੰ ਕੁਰਸੀ ਪਿੱਛੇ ਐ ਸਿੱਟ ਕੇ ਭੱਜ ਗਿਆ ਤਾਂ ਇਹਦਾ ਮਤਲਬ ਤੁਸੀਂ ਕੁਰਸੀ ਲਈ ਬੜੀਆਂ ਬੜੇ ਧੜੇ ਬਣਾ ਰਹੇ ਹੋ ਬੜੀਆਂ ਪਾਰਟੀਆਂ ਬਣਾ ਰਹੇ ਹੋ ਬਹੁਤ ਕੁਝ ਕਰ ਰਹੇ ਹੋ ਲੇਕਿਨ ਕਿਸਾਨਾਂ ਦੀ ਜਿਹੜੀਆਂ ਜਿੱਥੇ ਬੰਦੀਆਂ ਬਣ ਰਹੀਆਂ ਨੇ ਉਹ ਵਿਚਾਰ ਧਾਰਕ ਫਰਕਾਂ ਹੀ ਤਾਂ ਬਣ ਸਕਦੀਆਂ ਨੇ ਲੇਕਿਨ ਜਿੱਦਾਂ ਕਿਸਾਨ ਤੇ ਹਮਲਾ ਹੋਏਗਾ ਸਾਰੀਆਂ ਇੱਕ ਜੁਟ ਹੋਣਗੀਆਂ ਔਰ ਇੱਕ ਜੁਟ ਹੋ ਕੇ ਲੜਾਈ ਲੜਨਗੀਆਂ ਸੋ ਇਸ ਕਰਕੇ ਰਵਨੀਤ ਬਿੱਟੂ ਦਾ ਜਿਹੜਾ ਸਟੈਂਡ ਹੈ ਉਹ ਆਪਾਂ ਬਹੁਤ ਕੁਝ ਵੇਖਿਆ ਹੈ ਜਦੋਂ ਚੋਣਾਂ ਤੋਂ ਦੌਰਾਨ ਰਵਨੀਤ ਬਿੱਟੂ ਦਾ ਬਿਆਨ ਆਇਆ ਤੋ ਕਿ ਉਹ ਜਵੈਲੈਨ ਨੂੰ ਹੰਕਾਰ ਸੀ ਨਾ ਕਿ 400 ਪਾਰ ਜਾਵਾਂਗੇ ਉਦੋਂ ਬਿਆਨ ਆਇਆ ਸੀ ਇਕੱਲੇ ਇਕੱਲੇ ਨੂੰ ਉਹ ਵੇਖ ਰਿਹਾ ਹੈ ਇਕੱਲੇ ਇਕੱਲੇ ਦੀ ਫੋਟੋ ਲੈ ਰਿਹਾ ਹੈ ਵੀਡੀਓ ਬਣਾ ਰਿਹਾ ਹੈ ਪਛਾਣ ਕਰ ਰਿਹਾ ਹੈ ਅਸੀਂ ਕੀ ਕਰਾਂਗੇ ਇਹ ਕਿਹਾ ਸੀ ਲੇਕਿਨ ਜਿੱਦੈ 4 ਜੂਨ ਤੋਂ ਬਾਅਦ ਬਿਆਨ ਆਇਆ ਕਿ ਮੈਂ ਕਿਸਾਨਾਂ ਦੇ ਸਰਕਾਰ ਦੇ ਵਿਚਾਲੇ ਪੁਲ ਬਣਨ ਦਾ ਕੰਮ ਕਰਾਂਗਾ ਤੇ ਜਦੋਂ ਉਦੋਂ ਬਾਅਦ ਕੋਈ ਹੋਰ ਪਤਾ ਨਹੀਂ ਕੀ ਕੋਈ ਤੁਹਾਡੀ ਪੋਲੀਟਿਕਲੀ ਬਦਲਾਅ ਹੋਏਗਾ ਤੇ ਹੁਣ ਤੂੰ ਇਹ ਬਿਆਨ ਦੇਣੇ ਸ਼ੁਰੂ ਕਰਤੇ ਜਿਹੜਾ ਤੁਸੀਂ ਬਿਆਨ ਦਿੱਤਾ ਹੈ ਕਿ ਕਿਸਾਨ ਬਿੱਲੀ ਥੈਲੋਂ ਬਾਹਰ ਆ ਗਈ ਬਿੱਲੀ ਥੈਲੋਂ ਬਾਹਰ ਆ ਗਈ ਰਾਹੁਲ ਗਾਂਧੀ ਨੂੰ ਮਿਲੇ ਨਹੀਂ ਉਹ ਭਾਈ ਤੁਹਾਡੀ ਸਰਕਾਰ ਤੇ ਤੁਹਾਡੇ ਮੰਤਰੀਆਂ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ ਫਿਰ ਅਸੀਂ ਭਾਜਪਾ ਬਣ ਕੇ ਸੀ ਚਾਰ ਮੀਟਿੰਗਾਂ ਹੋਈਆਂ ਨੇ ਉਸ ਤੋਂ ਪਹਿਲਾਂ ਦਿੱਲੀ ਮੀਟਿੰਗ ਹੁੰਦੀਆਂ ਰਹੀਆਂ ਔਰ ਅਸੀਂ ਇਹ ਕਲੀਅਰ ਕਰਦੇ ਆ ਅਸੀਂ ਆਪਣਾ ਕਾਂਗਰਸ ਨੂੰ ਜਾਂ ਰਾਹੁਲ ਗਾਂਧੀ ਨੂੰ ਨਹੀਂ ਮਿਲੇ। ਲੇਖੇ ਚੋਂ ਅਸੀਂ ਮਿਲੇ ਆ ਵਿਪੱਖਸ਼ ਦੇ ਲੀਡਰ ਨੂੰ ਔਰ ਉਹਨੂੰ ਇਸ ਗੱਲ 'ਤੇ ਮਿਲੇ ਆ ਕਿ ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ ਚੋਣਾਂ ਦੇ ਦੌਰਾਨ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਆਵਾਂਗੇ। ਡਾਕਟਰ ਸੁਮਿੰਦਰ ਚੰਦ ਦੀ ਰਿਪੋਰਟ ਲਾਗੂ ਕਰਾਂਗੇ ਕਿਸਾਨਾਂ ਦੀ ਕਰਜ਼ਾ ਮੁਕਤੀ ਦੀ ਗੱਲ ਕਰਾਂਗੇ। ਔਰ ਇਹਦੇ ਲਈ ਉਨੇ ਵਾਅਦਾ ਕੀਤਾ ਸੀ ਉਹ ਵਾਅਦਾ ਯਾਦ ਕਰਾਇਆ ਹੁਣ ਉਹਨੂੰ ਕਿਹਾ ਕਿ ਪ੍ਰਾਈਵੇਟ ਮੈਂਬਰ ਬਿੱਲ ਜਾ ਸਕਦੇ ਹੋ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ ਔਰ ਨਾਲ ਤੁਹਾਡੀ ਸਰਕਾਰ ਦੀ ਅਗਲੀ ਕਰਤੂਤ ਜਿਹੜੀ ਪਹਿਲੇ ਸਾਡੇ ਮੰਗ ਪੱਤਰ ਚ ਨਹੀਂ ਸੀ ਉਹ ਦੱਸ ਕੇ ਆਏ ਆ ਵਿਪੱਖਸ਼ ਨੂੰ ਕਿ ਭਾਈ ਸਾਡੇ ਨਾਲ ਦੇਸ਼ ਦੇ ਅੰਦਰ ਆ ਇੱਕ ਨਵਾਂ ਨਵਾਂ ਇਤਿਹਾਸ ਸਿਰਜਣ ਲੱਗੀ ਆ ਬੀਜੇਪੀ ਕਿ ਇਸ ਲੋਕਾਂ ਦੇ ਸੰਵਿਧਾਨਿਕ ਰਾਈਟ ਨੂੰ ਪ੍ਰੋਟੈਸਟ ਦੇ ਰਾਈਟ ਨੂੰ ਕੁਚਲਣ ਵਾਲਿਆਂ ਨੂੰ ਜਿਨ੍ਹਾਂ ਦੇ ਉੱਤੇ ਸੰਵਿਧਾਨ ਨੂੰ ਕੁਚਲਦਾ ਮੁਕੱਦਮਾ ਦਰਜ ਹੋ ਕੇ ਜੇਲ੍ਹ ਜਾਣੇ ਚਾਹੀਦੇ ਸੀ ਜਿਹੜੇ ਅਫਸਰ ਉਹਨਾਂ ਨੂੰ ਹਰਿਆਣਾ ਦੀ ਸਰਕਾਰ ਅਵਾਰਡ ਦੇ ਰਹੀ ਹੈ ਔਰ ਉਹਨਾਂ ਦੇ ਖਿਲਾਫ ਆਵਾਜ਼ ਚੁੱਕਣੀ ਬੰਦੀ ਹੈ ਤੁਸੀਂ ਸਟਰੋਂਗ ਵਿਪੱਖਸ਼ ਸਟਰੋਂਗ ਆਪੋਜੀਸ਼ਨ ਇਹ ਸਿਰਿਆਂ ਦੇਖਿਆ ਜਾਂਦਾ ਔਰ ਇਹ ਦੇਖ ਕੇ ਦੇਣਾ ਜਿੰਨੀ ਜਿਹੜੀ ਸਰਕਾਰ ਤੁਹਾਡੀ ਹੈ ਉਹਨਾਂ ਉਹ ਵਿਪੱਖਸ਼ ਦਾ ਲੀਡਰ ਹੈ ਇਹ ਸਾਡੀ ਫਰਜ਼ ਸੀ ਅਸੀਂ ਨਿਭਾਇਆ ਹੈ ਉਹਨਾਂ ਨੇ ਇਹ ਸਾਡਾ ਵਾਅਦਾ ਕੀਤਾ ਸੀ ਉਹ ਵਾਅਦਾ ਨੂੰ ਯਾਦ ਕਰਾ ਕੇ ਆਏ ਹਾਂ ਔਰ ਮਤ ਸੋਚੀ ਕਿ ਅਸੀਂ ਤੇਰੇ ਇਹ ਜਿਹੇ ਬਿਆਨਾਂ ਨਾਲ ਕੋਈ ਜਥੇਬੰਦੀਆਂ ਦੇ ਉੱਤੇ ਕੋਈ ਫਰਕ ਪਏਗਾ ਅਸੀਂ ਆਪਣੀ ਰਣਨੀਤੀ ਦੇ ਨਾਲ ਆਪਣੀ ਲੜਾਈ ਜਾਰੀ ਹੈ ਸਾਡੀ